ਜਿਹੜੀ ਕੋਠੀ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, ਜਿਹੜੀ ਕੋਠੀ ਤੁਹਾਨੂੰ ਦਿਖਾਵਾਂਗੇ, ਇਹਨੂੰ ਬਣੀ ਨੂੰ ਹਲੇ ਪੰਜ ਮਹੀਨੇ ਮਸਾਂ ਹੋਏ ਨੇ। ਮਾਲਕ ਤੇ ਸਾਰਾ ਪਰਿਵਾਰ ਬਾਹਰ ਗਏ ਸੀ, ਤਾਂ ਕਰਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਇਹ ਸੇਲ ਕਰਨੀ ਹੈਗੀ। ਪੂਰੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਮਾਲਕ ਕੋਠੀ ਦਾ ਜਿੰਨਾ ਸੋਹਣਾ ਕੰਮ ਕਰਵਾ ਸਕਦੇ ਸੀਗੇ, ਵੱਧ ਤੋਂ ਵੱਧ ਸੋਹਣਾ ਕੰਮ ਇਹਨਾਂ ਨੇ ਕਰਵਾਇਆ ਹੋਇਆ। ਜਿੰਨੀਆਂ ਰੀਝਾਂ ਲਾਉਣੀਆਂ ਸੀਗੀਆਂ, ਵੱਧ ਤੋਂ ਵੱਧ ਇਹਨਾਂ ਨੇ ਰੀਝਾਂ ਲਾ ਕੇ ਕੰਮ ਕਰਵਾਇਆ ਹੋਇਆ। ਤੁਸੀਂ ਅੰਦਰੋਂ ਦੇਖਿਓ ਜੀ, ਤੁਹਾਨੂੰ ਜੱਚ ਜੂਗੀ ਕੋਠੀ। ਬਾਕੀ ਤੁਸੀਂ ਫਰੰਟ ਚੈੱਕ ਕਰ ਹੀ ਲਿਆ ਸੀ, ਡਬਲ ਸਟੋਰੀ ਆਪਾਂ ਨੂੰ ਕੋਠੀ ਦੇਖਣ ਨੂੰ ਮਿਲੂਗੀ। ਬਾਕੀ ਪੂਰੀ ਵਧੀਆ ਲੋਕੇਸ਼ਨ ਹੈ ਜੀ। ਆਸੇ-ਪਾਸੇ ਦਾ ਮਾਹੌਲ ਤੁਸੀਂ ਚੈੱਕ ਕਰੋ। ਜਿਹੜੀ ਸੜਕ ਮੂਹਰੇ ਲੱਗਦੀ ਹੈ ਇਹਨਾਂ ਨੂੰ ਤੀਹ ਫੁੱਟ ਲੱਗਦੀ ਹੈ ਜੀ, ਤੀਹ ਫੁੱਟ ਦਾ ਰੋਡ ਹੈ। ਕੋਈ ਐਦਾਂ ਨਹੀਂ ਹੈਗਾ ਜੀ ਬਿਰਲੀ ਜੀ ਕੋਠੀ ਆਪਾਂ ਨੂੰ ਮਿਲੂਗੀ। ਆਸੇ-ਪਾਸੇ ਆਪਾਂ ਨੂੰ ਕੋਠੀਆਂ ਬਹੁਤ ਸਾਰੀਆਂ ਮਿਲ ਜਾਣਗੀਆਂ। ਬਾਕੀ ਪੰਜ ਕੁ ਮਹੀਨੇ ਹੋਏ ਨੇ, ਜਮਾਂ ਨਵੀਂ ਕੋਠੀ ਹੈ ਜੀ ਤੇ ਸਾਰਾ ਕੰਮ ਇਹਨਾਂ ਨੇ A to Z ਕਰਵਾਇਆ ਹੋਇਆ। ਤੇ ਡਿਮਾਂਡ ਮੇਨ ਗੱਲ ਹੈ ਜੀ, ਜਿਹੜਾ ਰੇਟ ਇਹਨਾਂ ਨੇ ਕਿਹਾਗਾ, ਇੰਨੇ ਰੇਟ ਦੇ ਵਿੱਚ ਅਜਿਹੀ ਕੋਠੀ ਕਿਸੇ ਪਾਸੇ ਵੀ ਨਹੀਂ ਮਿਲਣੀ। ਸਾਰਾ ਪਰਿਵਾਰ ਤਾਂ ਬਾਹਰ ਵਗ ਗਿਆ ਤੇ ਕੋਠੀ ਦੀ ਇੱਥੇ ਲੋੜ ਹੈ ਨਹੀਂ, ਤਾਂ ਕਰਕੇ ਮਾਲਕ ਕਹਿੰਦੇ ਵੀ ਛੇਤੀ ਤੋਂ ਛੇਤੀ ਸੇਲ ਹੋ ਜੇ, ਰੇਟ ਵੀ ਜਮਾਂ ਹੀ ਘੱਟ ਮੰਗਿਆ। ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਟੋਟਲ ਆਪਾਂ ਨੂੰ ਜਿਹੜੀ ਜਗ੍ਹਾ ਮਿਲੂਗੀ ਸਾਢੇ ਚਾਰ ਮਰਲੇ ਮਿਲੂਗੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਬਾਕੀ ਜੋੜੀਆਂ ਦਾ ਕੰਮ, ਲਾਈਟਿੰਗ ਦਾ, ਰੰਗ ਦਾ, ਜਿੰਨਾ ਡੈਕੋਰੇਸ਼ਨ ਦਾ ਕੰਮ ਹੋਇਆ, ਸਾਰਾ ਕੁਝ ਇਹਨਾਂ ਨੇ ਇੱਕ ਨੰਬਰ ਕਰਵਾਇਆ ਹੋਇਆ। ਤੇ ਅੰਦਰ ਆਪਾਂ ਪਹੁੰਚ ਗਏ ਸੀ। ਲੋਬੀ ਏਰੀਆ ਤੁਸੀਂ ਚੈੱਕ ਕਰੋ, ਵਧੀਆ ਆਪਾਂ ਨੂੰ ਏਰੀਆ ਦੇਖਣ ਨੂੰ ਮਿਲੂਗਾ। ਲੋਬੀ ਖੁੱਲ੍ਹਾ ਡੁੱਲਾ ਤੇ ਲੋਬੀ ਦੇ ਵਿੱਚ ਹੀ ਅਟੈਚ ਇੱਕ ਪਾਸੇ ਆਪਾਂ ਨੂੰ ਮਿਲੂਗਾ ਡਰਾਇੰਗ ਏਰੀਆ ਜੀ। ਤੁਸੀਂ ਚੈੱਕ ਕਰੋ, ਉੱਪਰ ਛੱਤ ਦੇ ਵਿੱਚ ਜਿਹੜੀ ਲਾਈਟਿੰਗ ਹੋਈ ਹੈ ਤੁਸੀਂ ਚੈੱਕ ਕਰੋ। ਸਾਰਾ ਕੰਮ A to Z ਮਾਲਕ ਨੇ ਕਰਵਾਇਆ ਹੋਇਆ। ਕੋਠੀ ਖਰੀਦਣ ਤੋਂ ਬਾਅਦ ਨਾ ਤਾਂ ਆਪਾਂ ਨੂੰ ਇੱਕ ਰੁਪਿਆ, ਇੱਕ ਰੁਪਿਆ ਤਾਂ ਦੂਰ ਦੀ ਗੱਲ, ਇੱਕ ਪੈਸਾ ਲਾਉਣ ਦੀ ਲੋੜ ਹੈ ਨਹੀਂ। ਸਾਰਾ ਕੰਮ ਪਹਿਲਾਂ ਤੋਂ ਆਪਾਂ ਨੂੰ ਕੰਪਲੀਟ ਮਿਲੂਗਾ ਜੀ। ਉੱਪਰ ਦਾ ਵੀ ਸਾਰਾ ਕੰਮ ਕਰਵਾਇਆ ਹੋਇਆ ਤੇ ਥੱਲੇ ਦਾ ਵੀ ਸਾਰਾ ਕੰਮ ਆਪਾਂ ਨੂੰ ਮਿਲੂਗਾ ਜੀ। ਬਾਕੀ ਥੱਲੇ ਆਪਾਂ ਨੂੰ ਇੱਕ ਕਿਚਨ ਦੇਖਣ ਨੂੰ ਮਿਲੂ। ਚੈੱਕ ਕਰੋ ਤੁਸੀਂ ਕਿਚਨ, ਬਹੁਤ ਵਧੀਆ ਸੋਹਣਾ ਕੰਮ ਕਿਚਨ ਦਾ ਕਰਵਾਇਆ ਹੋਇਆ। ਸਾਰਾ ਕੰਮ ਲੱਕੜ ਦਾ, ਟੂਟੀਆਂ ਦਾ, ਜਿੰਨਾ ਸਮਾਨ ਲੱਗਿਆ ਹੋਇਆ ਸਾਰਾ ਗਰੰਟੀ ਵਾਲਾ ਲੱਗਿਆ ਹੋਇਆ ਜੀ। ਕੋਈ ਇੱਦਾਂ ਨਹੀਂ ਹੈਗਾ ਜੀ, ਮਤਲਬ ਕਿ ਗੱਲਬਾਤ ਐ ਆ ਜੀ, ਜੇ ਕੋਈ ਡੀਲਰ ਦੀ ਕੋਠੀ ਹੋਵੇ ਫਿਰ ਤਾਂ ਆਪਾਂ ਕਹਿੰਦੇ ਸੋਹਣੇ ਲੱਗੀਏ ਜੀ, ਤੇ ਡੀਲਰ ਦੀ ਕੋਠੀ ਨਹੀਂ ਹੈਗੀ ਜੀ ਕਿਸੇ ਦੀ, ਇਹ ਮਾਲਕ ਦੀ ਆਪਦੀ ਪਰਸਨਲ ਕੋਠੀ ਹੈ। ਸਾਰਾ ਸਮਾਨ ਮਾਲਕ ਦਾ ਪਿਆ ਗਾ ਵਿੱਚ, ਤੁਸੀਂ ਆਪ ਹੀ ਚੈੱਕ ਕਰ ਲਓ ਜੀ।
ਤੇ ਮਾਲਕ ਤੇ ਪਰਿਵਾਰ ਬਾਹਰ ਰਹਿੰਦੇ ਨੇ, ਤਾਂ ਕਰਕੇ ਬਸ ਇਹਨਾਂ ਨੇ ਆਪਦੀ ਜਿਹੜੀ ਇਹ ਕੋਠੀ ਹੈ ਸੇਲ ਕਰਨੀ ਹੈ। ਹੋਰ ਕੋਈ ਨਾ ਤਾਂ ਕੋਈ ਕਾਰਨ ਹੈ, ਨਾ ਕੋਈ ਦਿੱਕਤ ਹੈ ਜੀ। ਬਾਕੀ ਤੁਹਾਨੂੰ ਵੀਡੀਓ 'ਚ ਆਪਾਂ ਸਾਰਾ ਕੁਝ ਦਿਖਾ ਰਹੇ ਹਾਂ ਜੀ। ਥੱਲੇ ਆਪਾਂ ਨੂੰ ਇੱਕ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ, ਉੱਪਰ ਦੋ ਬੈੱਡਰੂਮ ਸੈੱਟ ਆਪਾਂ ਨੂੰ ਮਿਲ ਜਾਣਗੇ। ਥੱਲੇ ਇੱਕ ਜਿਹੜਾ ਬੈੱਡਰੂਮ ਹੈ, ਇਹਦੇ ਨਾਲ ਅਟੈਚ ਬਾਥਰੂਮ ਦੇਖਣ ਨੂੰ ਮਿਲੂਗਾ। ਬਾਕੀ ਬਾਥਰੂਮ ਦਾ ਕੰਮ ਸਾਰਾ ਇਹਨਾਂ ਨੇ ਕਰਵਾਇਆ ਹੋਇਆ, ਤੁਸੀਂ ਆਪ ਹੀ ਦੇਖੋ ਜੀ। ਵਧੀਆ ਕੰਮ ਕੋਠੀ ਦਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਜੇ ਆਪਾਂ ਪਾਣੀ ਦੀ ਗੱਲ ਕਰੀਏ, ਵਧੀਆ ਪਾਣੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਕਮੀ ਪੇਸ਼ੀ ਆਪਾਂ ਨੂੰ ਕੋਈ ਦੇਖਣ ਨੂੰ ਨਹੀਂ ਮਿਲਣੀ ਕਿਸੇ ਪਾਸੋਂ ਵੀ। ਹਰ ਕੰਮ ਮਾਲਕ ਨੇ ਵਧੀਆ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ ਜੀ। ਬਾਹਰ ਰਹਿਣ ਕਰਕੇ ਕੋਠੀ ਬਸ ਵੇਚਣੀ ਪੈ ਰਹੀ ਹੈ ਜੀ। ਬਾਰ-ਬਾਰ ਤੁਹਾਨੂੰ ਮੈਂ ਦੱਸ ਰਿਹਾ ਸੀ। ਬਾਕੀ ਤੁਸੀਂ ਪੁੱਛਦੇ ਰਹਿੰਦੇ ਹੋ ਕਮੈਂਟ ਕਰਕੇ ਵੀ ਕਾਹ ਤੋਂ ਵੇਚਣੀ ਹੈ, ਕੀ ਰੇਟ ਹੈ, ਕਿੱਥੇ ਕੋਠੀ ਹੈ ਜੀ। ਆਪਾਂ ਸਕਰੀਨ ਤੇ ਵੀ ਪੂਰੀ ਜਾਣਕਾਰੀ ਦੇ ਦਾਂਗੇ। ਬਾਕੀ ਆਪਾਂ ਗੱਲਬਾਤ ਤਾਂ ਨਾਲ ਦੀ ਨਾਲ ਕਰ ਹੀ ਰਹੇ ਹਾਂ ਜੀ। ਉੱਪਰ ਵੀ ਆਪਾਂ ਚੱਲਾਂਗੇ। ਬਾਕੀ ਜੋੜੀਆਂ ਦਾ ਕੰਮ ਤੁਸੀਂ ਚੈੱਕ ਕਰ ਹੀ ਲਿਆ ਸੀ, ਲੱਕੜ ਦਾ ਕੰਮ ਤੁਸੀਂ ਦੇਖ ਲਿਆ, ਕਿਚਨ ਜਿਹੜਾ ਸੋਹਣਾ ਤਿਆਰ ਕਰਵਾਇਆ ਹੋਇਆ ਸੀਗਾ ਮਾਲਕ ਨੇ, ਉਹ ਵੀ ਤੁਸੀਂ ਦੇਖ ਲਿਆ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ ਜੀ। ਉੱਪਰ ਦਾ ਮਾਹੌਲ, ਉੱਪਰ ਕਿਵੇਂ ਦਾ ਕੰਮ ਹੋਇਆ, ਕਿਹੋ ਜਿਹੀ ਕੋਠੀ ਹੈ, ਕੀ ਕੁਛ ਆਪਾਂ ਨੂੰ ਦੇਖਣ ਨੂੰ ਮਿਲੂਗਾ ਉੱਤੇ, ਉਹ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਤੁਸੀਂ ਆਪ ਹੀ ਚੈੱਕ ਕਰ ਲਿਓ ਜੀ। ਤੇ ਵਧੀਆ ਆਪਾਂ ਨੂੰ ਸਾਰਾ ਕੰਮ ਮਿਲੂਗਾ। ਤੁਸੀਂ ਦੇਖੋ ਜੀ, ਫਰੰਟ ਡਿਜ਼ਾਈਨ ਪੂਰਾ ਵਧੀਆ ਜੀ। ਬਾਕੀ ਫਰੰਟ ਤੇ ਆਪਾਂ ਨੂੰ ਲੋਕੇਸ਼ਨ ਜਿਹੜੀ ਮਿਲੂਗੀ, ਬਹੁਤ ਵਧੀਆ ਦੇਖਣ ਨੂੰ ਮਿਲੂਗੀ। ਬਾਕੀ ਆਸੇ-ਪਾਸੇ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਤੇ ਕੋਠੀ ਆਪਾਂ ਨੂੰ ਇਹ ਦੇਖਣ ਨੂੰ ਮਿਲੂਗੀ। ਡਿਮਾਂਡ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਡਿਮਾਂਡ ਮਾਲਕ ਨੇ ਲਾ ਕੇ ਭੇਜੀ ਹੈ, ਛੱਤੀ ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ। ਡਿਮਾਂਡ ਇੱਕ ਛੱਤੀ ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ, ਮੌਕੇ ਤੇ ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਵੀ ਕਰ ਦਿਓ ਜੀ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਜਦੋਂ ਦੱਬ ਦੋਗੇ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ, ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਨਵੀਂ ਵੀਡੀਓ, ਘਰ, ਕੋਠੀ, ਮਕਾਨ ਹਰ ਏਰੀਆ ਚੋਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈਗਾ ਜੀ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ, ਨਾ ਤਾਂ ਪਹਿਲਾਂ ਨਾ ਬਾਅਦ ਦੇ ਵਿੱਚ, ਨਾ ਕੋਈ ਵਿੱਚ ਵਿਚਾਲੇ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ ਜੀ। ਬਾਕੀ ਤੁਸੀਂ ਚੈੱਕ ਸਾਰਾ ਕੁਝ ਕਰ ਹੀ ਰਹੇ ਹੋ ਜੀ। ਵਧੀਆ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬਾਕੀ ਜਿਹੜੀ ਕੋਠੀ ਇਹ ਤੁਸੀਂ ਦੇਖ ਰਹੇ ਹੋ ਜੀ, ਖਾਲੀ ਕੋਠੀ ਇਹਨਾਂ ਨੇ ਵੇਚਣੀ ਆ, ਵਿੱਚ ਕੋਈ ਵੀ ਸਮਾਨ ਨਹੀਂ ਹੋਣਾ ਜੀ।
ਖਾਲੀ ਕੋਠੀ ਇਹਨਾਂ ਨੇ ਕਿਹਾ ਹੈਗਾ। ਬਾਕੀ ਉੱਪਰ ਤੁਸੀਂ ਚੈੱਕ ਕਰ ਰਹੇ ਹੋ ਜੀ ਸਾਰਾ ਕੁਝ, ਉੱਪਰ ਦਾ ਮਾਹੌਲ ਵੀ ਵਧੀਆ, ਜਿੰਨਾ ਕੁਝ ਬਣਿਆ ਹੋਇਆ ਵਧੀਆ ਬਣਿਆ ਹੋਇਆ, ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ। ਮਾਲਕ ਦੀ ਆਪਦੀ ਕੋਠੀ ਹੈ ਜੀ। ਬਾਕੀ ਕੋਈ ਵੀ ਗੱਲਬਾਤ ਤੁਸੀਂ ਕਰਨੀ ਹੋਵੇ ਤਾਂ ਮਾਲਕ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਚੌਂਤੀ ਤਿੰਨ ਸੌ ਅਠਤਾਲੀ, ਪਚਾਨਵੇਂ ਜ਼ੀਰੋ ਬਾਰਾਂ ਚੌਂਤੀ ਤਿੰਨ ਸੌ ਅਠਤਾਲੀ ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਆਪ ਹੀ ਮਾਲਕ ਨਾਲ ਕਰ ਲਿਓ ਜੀ। ਬਾਕੀ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਜੀ, ਆਪਣੇ ਕੋਲੇ ਫਗਵਾੜੇ ਏਰੀਆ 'ਚ ਪਹੁੰਚੀ ਹੈ ਜੀ। ਫਗਵਾੜਾ ਮਾਲਕ ਦਾ ਏਰੀਆ। ਤੇ ਆਪਾਂ ਗੱਲ ਕਰੀਏ ਲੋਕੇਸ਼ਨ ਦੀ ਤਾਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਹੈ ਜੀ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਕੋਠੀ ਬਣੀ ਹੋਈ ਹੈ, ਨੀਅਰ ਚੰਡੀਗੜ੍ਹ ਹਾਈਵੇ ਇਹਨਾਂ ਨੂੰ ਲੱਗਦਾ। ਬਾਕੀ ਤੁਸੀਂ ਵੀਡੀਓ 'ਚ ਦੇਖਿਆ ਹੀ ਸੀਗਾ। ਤੇ ਗੱਲਬਾਤ ਹੋ ਰਹੀ ਹੈ ਜੀ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗੀ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਤੇ ਜਿਹੜੀ ਆਪਾਂ ਇਹ ਕੋਠੀ ਲੈ ਕੇ ਪਹੁੰਚੇ ਆ, ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਆ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ, ਘਰ ਵੀ ਲੈ ਕੇ ਪਹੁੰਚਦੇ ਹਾਂ, ਸਸਤੇ ਘਰ ਵੀ ਲੈ ਕੇ ਪਹੁੰਚਦੇ ਹਾਂ, ਵਧੀਆ ਕੋਠੀਆਂ, ਵੱਡੀਆਂ ਕੋਠੀਆਂ, ਛੋਟੀਆਂ ਕੋਠੀਆਂ, ਹਰ ਤਰ੍ਹਾਂ ਦੀਆਂ ਆਪਾਂ ਕੋਠੀਆਂ ਲੈ ਕੇ ਪਹੁੰਚਦੇ ਹਾਂ ਜੀ। ਇਹ ਕੋਠੀ ਵੀ ਆਪਾਂ ਲੈ ਕੇ ਪਹੁੰਚੇ ਹਾਂ, ਸੋਹਣੀ ਮਾਲਕ ਨੇ ਬਣਾਈ ਹੋਈ ਹੈ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਆਪਦੇ ਏਰੀਏ ਚੋਂ ਘੱਟ ਰੇਟ ਵਿੱਚ ਕੋਠੀ ਚਾਹੀਦੀ ਹੈ, ਕਿੱਥੇ ਕਿੰਨੇ ਕੁ ਰੇਟ ਤੱਕ ਕੋਠੀ ਚਾਹੀਦੀ ਹੈ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ। ਬਾਕੀ ਐਡ ਕਰਵਾਉਣੀ ਹੈ, ਆਪਣਾ ਵੱਟਸਅੱਪ ਨੰਬਰ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਭੇਜੋ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।